ਕਿਸਾਨ ਜਥੇਬੰਦੀਆਂ ਵੱਲੋਂ ਸੰਘਰਸ਼ ਜਾਰੀ ਹੈ। ਗਿਆਰਾਂ ਤਰੀਕ ਤੋਂ ਲੈ ਕੇ ਹੁਣ ਤੱਕ ਜੇਕਰ ਗੱਲ ਕਰੀਏ, ਵੀਹ ਤਰੀਕ ਹੋ ਚੁੱਕੀ ਹੈ ਔਰ ਤੇਰਾਂ ਤਰੀਕ ਤੋਂ ਫਤਿਹਗੜ੍ਹ ਤੋਂ ਚੱਲ ਕੇ Shambhu Border ਉੱਪਰ ਪਹੁੰਚੇ ਇਹਨਾਂ ਜਥੇਬੰਦੀਆਂ ਦੇ ਪਹਿਲਾਂ ਤੋਂ ਵੀ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਹਰਿਆਣਾ ਪ੍ਰਸ਼ਾਸਨ ਵੱਲੋਂ ਔਰ ਨਾਲ ਹੀ ਕਿਸਾਨਾਂ ਦਾ ਦਾਅਵਾ ਹੈ ਕਿ ਹੰਝੂ ਗੈਸ ਦੀ ਆੜ ਦੇ ਵਿੱਚ ਫਾਇਰਿੰਗ ਵੀ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚ ਕਈ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਗੋਲੀਆਂ ਲੱਗੀਆਂ। ਔਰ ਹੁਣ ਸਵੇਰੇ ਦਿੱਲੀ ਕੂਚ ਕਰਨਾ ਹੈ, ਕੀ ਪ੍ਰਬੰਧ ਰਹਿਣਗੇ? ਕਿਸਾਨ ਜਥੇਬੰਦੀਆਂ ਦੇ ਜਿਹੜੇ ਨੌਜਵਾਨ ਆਗੂ ਨੇ ਪੂਰੀ ਤਿਆਰੀ ਖਿੱਚੀ ਬੈਠੇ ਆ ਔਰ ਗੱਲਬਾਤ ਕਰਦੇ ਆ ਕੀ ਕੁਝ ਸਵੇਰੇ ਕੀਤਾ ਜਾਣਾ। ਤਾਂ ਬਈ ਕੀ ਨਾਮ ਕੀ ਹੈ ਆਪਣਾ ਸਭ ਤੋਂ ਪਹਿਲਾਂ?
ਮੇਰਾ ਨਾਮ ਛੱਜੂ ਸਿੰਘ ਹੈ ਜੀ।
ਕਿਹੜਾ ਪਿੰਡ, ਕਿਹੜਾ ਆਪਣਾ?
ਮੇਰਾ ਪਿੰਡ ਜੰਗਪੁਰਾ, ਜ਼ਿਲ੍ਹਾ ਮੋਹਾਲੀ ਜੀ। ਇੱਥੋਂ ਦਸ ਕਿਲੋਮੀਟਰ ਹੀ ਪੈਂਦਾ ਜੀ।
ਤਿਆਰੀਆਂ ਜਿਹੜੀਆਂ ਹੈਗੀਆਂ ਉਹ ਕੀ ਤਿਆਰੀਆਂ ਨੇ, ਸਵੇਰੇ ਕਿਸ ਤਰੀਕੇ ਨਾਲ ਬਾਰਡਰ ਪਾਰ ਕਰਨਾ?
ਬਾਈ ਤੁਸੀਂ ਦੇਖ ਰਹੇ ਪੂਰੀ ਤਿਆਰੀਆਂ ਜੀ, ਵੀਹ ਟਰਾਲੀਆਂ ਮਤਲਬ ਕਿ ਮਿੱਟੀ ਦੇ ਕੱਟੇ ਭਰੇ ਹੋਏ ਆਪਣੇ ਕੋਲ ਜੀ। ਫੋਕਲੈਂਡ ਮਸ਼ੀਨ ਆ ਗਈ ਹੈ ਜੀ, ਜੇਸੀਬੀ ਮਸ਼ੀਨਾਂ ਤਿਆਰ ਕੀਤੀਆਂ ਹੋਈਆਂ ਜੀ। ਪੂਰੀ ਫੁੱਲ ਤਿਆਰੀ ਹੈ ਕਿਸਾਨਾਂ ਦੀ ਜੀ। ਜਥੇਬੰਦੀਆਂ ਵੱਲੋਂ ਆਰਡਰ ਆਵੇਗਾ ਜੀ, ਆਰਡਰ ਕੇ ਮਤਲਬ ਕਿ ਉਸ ਤੋਂ ਬਾਅਦ ਆਪਾਂ ਪਾਰ ਕਰ ਦਾਂਗੇ ਨਾਕੇ ਤੋੜ ਕੇ।
ਔਰ ਉਦੋਂ ਦੇ ਫਿਰ ਉਡੀਕ ਕਿਹੜੀ ਗੱਲ ਦੀ ਸੀ? ਜਿਹੜੇ ਆਗੂਆਂ ਦੀ ਉਡੀਕ ਸੀ ਕਿ ਵੀ ਆਗੂ ਕਦੋਂ ਆਵਾਜ਼ ਕਰਨਗੇ?
ਪਤਾ ਗੱਲ ਲੱਗਿਆ ਜੀ, ਆਪਾਂ ਕਹਿੰਦੇ ਵੀ ਕਾਹਨੂੰ ਇੱਦਾਂ ਜਾਣਾ ਜੀ, ਸ਼ਾਂਤਮਈ ਨਾਲ ਹੋਏ ਜਿਹੜਾ ਕੰਮ। ਮੀਟਿੰਗਾਂ ਚੱਲ ਰਹੀਆਂ ਸੀ ਬੜੇ ਆਗੂਆਂ ਦੀ ਜੀ, ਠੀਕ ਹੈ ਨਾ। ਉਹਨਾਂ ਨੇ ਪਰਸੋਂ ਮਤਲਬ ਕਿ ਕਿਹਾ ਕਿ ਪੰਜ ਸਾਲ ਵਾਸਤੇ ਤੁਹਾਨੂੰ ਲਾਗੂ ਕਰ ਦਿੰਦੇ ਆ ਇਹ। ਪੰਜ ਸਾਲ ਤੋਂ ਬਾਅਦ ਫੇਰ ਅਸੀਂ ਧਰਨੇ ਲਾਵਾਂਗੇ, ਸਾਡੇ ਬੱਚੇ ਧਰਨੇ ਲਾਏਂਗੇ, ਅਸੀਂ ਕੀ ਕਰਾਂਗੇ ਜੀ ਫੇਰ? ਫੇਰ ਤਾਂ ਧਰਨੇ ਜੋਗੇ ਰਹਿ ਗਏ ਅਸੀਂ ਜੀ। ਪਹਿਲਾਂ ਹੀ ਧਰਨੇ ਲਾਈ ਜਾਂਦੇ ਆ ਜੀ, ਹੁਣ ਤਾਂ ਜਾਵਾਂਗੇ, ਦਿੱਲੀ ਕੂਚ ਕਰਾਂਗੇ ਕੱਲ ਗਿਆਰਾਂ ਵਜੇ। ਜਥੇਬੰਦੀਆਂ ਜਦ ਕਹੇਂਗੇ ਆਪਾਂ ਤਿਆਰ ਪਰ ਤਿਆਰ ਹੈ ਜੀ।
ਹੁਣ ਤੁਸੀਂ ਪਿੱਛੋਂ ਦੀ ਆਏ ਸੀਗੇ, ਰਾਹ ਦੇ ਵਿੱਚ ਕਿਸੇ ਨੇ ਰੋਕਿਆ, ਕੋਈ ਪਰੇਸ਼ਾਨੀ ਕੀ?
ਹਾਂ, ਪੁਲਿਸ ਵਾਲੇ ਰੋਕਦੇ ਸੀ ਜੀ।
ਕੀ ਕਹਿੰਦੇ ਕੀ ਉਹ?
ਉਹ ਕਹਿੰਦੇ ਅੱਗੇ ਨਹੀਂ ਜਾਣਾ। ਪਹਿਲਾਂ ਤਾਂ ਕੱਲ ਆਪਣਾ ਟਰੈਕਟਰ ਆ ਸੀ ਜੀ ਧਰਮਗੜ੍ਹ ਪਿੰਡ ਦਾ ਜੀ, ਉਹ ਕਰੇ ਵਗੈਰਾ ਲਾ ਗਏ। ਉਹ ਕਹਿੰਦੇ ਕਰੇ ਖੋਲੋ, ਨਹੀਂ ਤੁਹਾਨੂੰ ਅੱਗੇ ਨਹੀਂ ਜਾਣ ਦੇਣਾ ਜੀ। ਫਿਰ ਉਹਨਾਂ ਨੇ ਜਿਹੜੀ ਅੱਜ ਇਹ ਮਸ਼ੀਨ ਆਈ ਫੋਕਲੈਂਡ, ਉਹ ਰੋਕਣ ਦੀ ਕੋਸ਼ਿਸ਼ ਕੀਤੀ ਜੀ। ਉਸ ਤੋਂ ਬਾਅਦ ਆਪਣੇ ਅੱਗੇ ਇਹਨਾਂ ਨੇ ਨਾਕੇ ਲਾਤੇ ਜੀ, ਪਿੱਛੇ ਨਾਕੇ ਲਾਏ, ਰਾਜਗੜ੍ਹ ਪਿੰਡ ਕੋਲ ਨਾਕੇ ਲਾਤੇ ਜੀ।
ਜੀ
ਮਤਲਬ ਕਿ ਹੁਣ ਪੁਲਿਸ ਵਾਲਿਆਂ ਨੇ ਅੱਗੇ ਕਰੇ ਸੀ, ਨੌਜਵਾਨਾਂ ਨੇ ਮਤਲਬ ਕਿ ਖਿੱਚੇ ਜੀ ਉਧਰ ਨੂੰ ਬੈਰੀਗੇਟ, ਮਤਲਬ ਕਿ ਟਰੈਕਟਰ ਲੰਘਾਤੇ ਜੀ ਆਪਾਂ ਨੇ। ਪਤਾ ਗੱਲ ਲੱਗਿਆ ਵੀਰ ਜੀ, ਸਰ ਪੰਜਾਬ ਸਰਕਾਰ ਨੂੰ ਸਾਡੀ ਮਤਲਬ ਕਿ ਮਦਦ ਕਰਨ ਦੀ ਹੁਣ ਟਾਈਮ ਹੈ। ਹੁਣ ਤਾਂ ਪੰਜਾਬ ਸਰਕਾਰ ਹੀ ਮੋਦੀ ਸਰਕਾਰ ਨਾਲ ਲੱਗ ਰਹੀ ਹੈ ਜੀ, ਠੀਕ ਨਹੀਂ ਜੀ? ਇਹ ਹਰਿਆਣਾ ਸਰਕਾਰ ਦਾ ਮੋਦੀ ਦੇ ਹੈ ਚਮਚੇ ਜੀ, ਖੱਟੜ ਕੁੱਤਾ ਚਮਚਾ ਹੈ ਜੀ। ਉਸ ਤੋਂ ਬਾਅਦ ਜਿਹੜਾ ਸਾਡਾ ਭਗਵਾਨ ਭਗਵੰਤ ਮਾਨ ਹੈ, ਇਹਨੂੰ ਵੀ ਚਾਹੀਦਾ ਨਾ ਕਿ ਮਤਲਬ ਕਿ ਇੱਕ ਪੁਲਿਸ ਨੂੰ ਆਰਡਰ ਦੇਵੇ ਕਿ ਤੁਸੀਂ ਕਿਸਾਨਾਂ ਨੂੰ ਸ਼ਾਂਤਮਈ ਕੁਝ ਨਹੀਂ ਕੁਝ ਵੀ ਜਾਣ ਦਿਓ ਅੱਗੇ। ਇਹਨਾਂ ਦਾ ਇਹਨਾਂ ਕਿਹੜੇ ਸਾਡੀ ਕਿਹੜਾ ਇਹਨਾਂ ਨਾਲ ਲੜਾਈ ਹੈ ਜੀ? ਪੰਜਾਬ ਸਰਕਾਰ ਨਾਲ ਸਾਡੀ ਕੋਈ ਲੜਾਈ ਨਹੀਂ ਹੈ, central government ਨਾਲ ਲੜਾਈ ਹੈ ਜੀ। ਇਹਨਾਂ ਦਾ ਤਾਂ ਵਿੱਚ ਮਤਲਬ ਕਿ ਕੋਈ ਟੰਗ ਅੜਾਣਾ ਆਪਾਂ ਕਹਿ ਦਿੰਦੇ ਹਾਂ, ਰੋਕਣ ਦਾ ਕੋਈ ਮਤਲਬ ਹੀ ਨਹੀਂ ਬਣਦਾ ਜੀ। ਕਿਉਂ ਰੋਕ ਰਹੇ ਆ ਇਹ? ਸਾਰੇ ਰਲੇ ਹੋਏ ਆ ਜੀ, ਇਹਦਾ ਮਤਲਬ ਕਿ ਨਹੀਂ ਮਨਜੀਤ ਸਿੰਘ?
ਜਿਹੜੀਆਂ ਮੰਗਾਂ ਹੈਗੀਆਂ, ਮੰਗਾਂ ਦੇ ਵਿੱਚ ਪਹਿਲਾਂ ਵੀ ਇਹ ਮੰਗਾਂ ਪੁਰਾਣੀਆਂ ਹੀ ਆ, ਜਿਸ ਤਰੀਕੇ ਨਾਲ ਦਾਅਵਾ ਹੈਗਾ ਹੈ ਨਾ।
ਹਾਂਜੀ ਹਾਂਜੀ ਹਾਂਜੀ
ਹੁਣ ਅਗਲੀਆਂ ਮੰਗਾਂ ਜੇਕਰ ਗੱਲ ਕਰੀਏ ਤਾਂ ਪਹਿਲਾਂ ਪੰਜ ਸਾਲ ਦਾ ਕੰਟਰੈਕਟ ਦੀ ਗੱਲ ਹੁੰਦੀ ਹੈ, ਉਹ ਜਥੇਬੰਦੀਆਂ ਨੇ ਜਿਹੜਾ ਦੋਵਾਂ ਨੇ ਰੱਦ ਕਰ ਦਿੱਤਾ।
ਹਾਂਜੀ ਹਾਂਜੀ
ਹੁਣ ਅਗਲੀ ਜੇਕਰ ਮੀਟਿੰਗ ਸੱਦਦੇ ਆ, ਕੇਂਦਰ ਸਰਕਾਰ ਕਹਿੰਦੀ ਆ ਵੀ ਬੈਠ ਕੇ ਗੱਲ ਕਰ ਲਓ, ਤਾਂ ਫਿਰ ਕੀ ਇਰਾਦਾ, ਕਿਸਾਨ ਜਾਣਗੇ?
ਹਾਂਜੀ। ਫਿਰ ਵੀਰ ਜੀ ਪਤਾ ਉਹ ਬੜੇ ਜਿਹੜੇ ਆਗੂ ਆ, ਸੀਨੀਅਰ ਹੈ ਜੀ ਸਾਡੇ ਤੋਂ, ਠੀਕ ਹੈ ਨਾ ਜੀ। ਸਾਨੂੰ ਤਾਂ ਇਸ ਬਾਰੇ ਕੋਈ ਜਿੱਦਾਂ ਉਹ ਆਰਡਰ ਦੇਣਗੇ ਜੀ ਕਿ ਸਵੇਰੇ ਨਹੀਂ ਜਾਣਾ, ਅਸੀਂ ਨਹੀਂ ਜਾਵਾਂਗੇ, ਬੈਠੇ ਆ ਜੀ ਸ਼ਾਂਤਮਈ ਇੱਥੇ ਬੈਠੇ ਆ ਜੀ। ਜਦੋਂ ਉਹ ਹੁਕਮ ਕਰਨਗੇ ਜੀ, ਠੀਕ ਹੈ ਨਾ, ਆਪਾਂ ਨੂੰ ਉਹਨਾਂ ਦਾ ਹੁਕਮ ਸਿਰ ਮੱਥੇ ਤਿਆਰ ਹੈ ਜੀ ਸਾਰੇ ਨੌਜਵਾਨਾਂ ਨੂੰ ਜੀ।
ਹਾਂਜੀ।
ਤਾਂ ਜਿਹੜੇ ਲਗਾਤਾਰ ਆਗੂ ਨੇ, ਉਹ ਮੀਟਿੰਗ ਚੱਲ ਰਹੀ ਹੈ, ਮੀਟਿੰਗ ਦਾ ਦੌਰ ਜਾਰੀ ਹੈ ਔਰ ਕੀ ਸਵੇਰੇ ਤਿਆਰੀਆਂ ਨੇ ਜਾਂ ਫਿਰ ਕਹਿ ਲਈਏ ਕਿਸ ਤਰੀਕੇ ਨਾਲ ਦਿੱਲੀ ਫਤਿਹ ਕਰਨੀ ਹੈ, ਔਰ ਨਜ਼ਦੀਕ ਜਿਹੜੇ ਲੋਕ ਨੇ ਜਾਂ ਫਿਰ ਕਹਿ ਲਈਏ ਲੋਕਲ ਪਿੰਡਾਂ ਦੇ ਜਿਹੜੇ ਨੌਜਵਾਨ ਲੋਕ ਨੇ, ਉਹ ਪੂਰਾ ਯੋਗਦਾਨ ਪਾ ਰਹੇ ਨੇ ਔਰ ਆਪਣੀ ਕਿਸਾਨੀ ਨੂੰ ਬਚਾਉਣ ਦੇ ਲਈ ਹਰ ਸੰਭਵ ਕੋਸ਼ਿਸ਼ ਉਹ ਜਾਰੀ ਹੈ। ਤਾਂ ਹੁਣ ਦਿੱਲੀ ਜਾਣਾ ਹੈ, ਸਵੇਰੇ ਦਿੱਲੀ ਫਤਿਹ ਕਰਨੀ ਹੈ। ਕਿਸਾਨ ਆਗੂਆਂ ਦੇ ਪੂਰੀ ਗੱਲ ਜਿਹੜੀ ਉਹ ਦੱਸੀ ਜਾਣੀ ਹੈ ਮੀਟਿੰਗ ਤੋਂ ਬਾਅਦ ਪ੍ਰੈਸ ਵਾਰਤਾ ਕਰਕੇ, ਔਰ ਅਗਲੇ ਪ੍ਰਬੰਧ ਜਿਹੜੇ ਨੇ ਉਹ ਢੁਕਵੇਂ ਕੀਤੇ ਜਾ ਰਹੇ ਆ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera TV, Shambhu barrier.